Sat sri akal ji. ਹੋਰ ਸੁਣਾਓ ਜੀ ਸਾਰੇ ਕੀ ਚੱਲਦਾ? ਇਹਦਾ ਛੱਡੋ ਖਹਿੜਾ, ਜਿਨ੍ਹਾਂ ਦੇ ਥੋੜੇ ਨੇ ਨਾ। ਦੇਖੋ ਮੈਨੂੰ ਪਸੀਨਾ ਆਇਆ, ਕਿੰਨਾ ਪਸੀਨਾ ਆਇਆ, ਇੰਨੀ ਜ਼ਿਆਦਾ ਗਰਮ, ਸਾਰਾ ਪਸੀਨਾ। ਵੈਸੇ ਚੰਗਾ ਹੀ ਆ, ਨਿਕਲਣਾ ਵੀ ਜ਼ਰੂਰੀ ਆ, ਹਨਾ। ਤੇ ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਵੀ ਠੀਕ ਆ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਟਾਈਮ ਇੱਥੇ 4 ਕੁ ਦਾ ਹੈਗਾ ਸ਼ਾਮ ਦਾ, ਤੇ ਇੱਥੇ ਲੱਗੀ ਸੀਗੀ ਮੈਂ ਪਿੰਦਰ ਨੂੰ ਫਰੂਟ ਕੱਟ ਕੇ ਦੇਣ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਹੀ, ਉਹ ਬਿਮਾਰ ਹੋ ਰਿਹਾ, ਸੈੱਲ ਵਗੈਰਾ ਘਟੇ ਹੋਏ ਨੇ, ਟਾਈਫਾਇਡ ਵੀ ਆ, ਹਨਾ। ਤੇ ਫਰੂਟ ਕੱਟ ਕੇ ਦੇ ਰਹੀ ਸੀਗੀ ਉਹਨੂੰ, ਤੇ ਕਿਉਂਕਿ ਪਹਿਲਾਂ ਚਾਹ ਨਾਲ ਕੁਛ ਨਾ ਕੁਛ ਲੈ ਲੈਂਦਾ, ਉਸ ਤੋਂ ਬਾਅਦ ਫਿਰ ਫਰੂਟ ਵਗੈਰਾ ਕੱਟ ਕੇ ਦਿੰਦੇ ਆ। ਵੈਸੇ ਤਾਂ ਸੈੱਲ ਉਹਦੇ ਵਧਣ ਲੱਗ ਗਏ ਸੀਗੇ, ਪਰ ਹਜੇ ਦੁਬਾਰਾ ਚੈੱਕ ਨਹੀਂ ਕਰਵਾਏ। ਇੱਕ ਵਾਰ ਵਿੱਚ ਦੀ ਚੈੱਕ ਕਰਵਾ ਲਈ ਸੀ, ਰਿਪੋਰਟ ਕਰਵਾ ਲਈ ਸੀ, ਟੈਸਟ ਜਾਣੀ ਕਿ ਕਰਵਾ ਲਏ ਸੀਗੇ। ਤੇ ਚਲੋ ਜੀ, ਇੱਥੇ ਦਿੰਦੀ ਹਾਂ ਮੈਂ ਫਰੂਟ ਕੱਟ ਕੇ ਪਿੰਦਰ ਨੂੰ। ਉਸ ਤੋਂ ਬਾਅਦ ਫਿਰ ਦੇਖਦੇ ਹਾਂ ਅੱਜ ਸ਼ਾਮ ਦਾ ਕੀ ਖਾਣਾ ਬਣਦਾ। ਉੱਤੋਂ ਬਿਜਲੀ ਨੇ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ, ਪਤਾ ਨਹੀਂ ਕੀ ਗ੍ਰਿਡ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਕਹਿੰਦੇ ਕੋਈ ਮਸ਼ੀਨ ਦੇ ਵਿੱਚ ਉੱਥੇ ਪਤਾ ਨਹੀਂ ਬੋਲਦੇ ਨੇ, ਮਤਲਬ ਕਿ ਅਨਾਊਂਸਮੈਂਟ ਕਰਦੇ ਨੇ ਬਾਬਾ ਜੀ ਵੀ ਕੋਈ ਪ੍ਰੋਬਲਮ ਆਈ ਹੋਈ ਹੈ, ਧਰਨਾ ਵੀ ਸ਼ਾਇਦ ਦਿੱਤਾ ਹੋਇਆ ਗ੍ਰਿਡ ਦੇ ਵਿੱਚ, ਹੈ ਨਾ, ਵੀ ਉੱਥੇ ਪਹੁੰਚੋ ਧਰਨੇ ਦੇ ਵਿੱਚ, ਹੈ ਨਾ। ਬਹੁਤ ਜ਼ਿਆਦਾ ਪਰੇਸ਼ਾਨੀ ਆਈ ਪਈ। ਇੱਥੇ ਵੀ ਲਾਈਟ ਹੈ ਨਹੀਂ ਸੀ ਇਸ ਟਾਈਮ। ਇੱਥੇ ਤੁਸੀਂ ਮਤਲਬ ਕਿ ਲਾਈਟ ਦਿਨ ਦੇ ਵਿੱਚ ਵੀ ਕਾਫੀ ਆ ਜਾ ਜੇ ਰਹੀ ਸੀਗੀ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਸ਼ਾਇਦ 8, 8:30 ਵਜੇ ਲਾਈਟ ਆਈ ਹੈਗੀ। ਪਹਿਲਾਂ ਇਹ ਵੀ ਡਰ ਸੀ ਵੀ ਰਾਤ ਨੂੰ ਵੀ ਕਿਤੇ ਨਾ ਹੀ ਆਵੇ, ਹੈ ਨਾ, ਕੱਟ ਨਾ ਲੱਗ ਜਾਵੇ ਰਾਤ ਦਾ। ਰਾਤ ਦੀ ਬਹੁਤ ਜ਼ਿਆਦਾ ਦਿੱਕਤ ਆ ਜਾਂਦੀ ਹੈ, ਹੈ ਨਾ। ਦਿਨ ਦੇ ਵਿੱਚ ਤਾਂ ਚਲੋ ਕੰਮ ਧੰਦੇ ਕਰਦੇ ਇੱਧਰ ਉੱਧਰ ਹੋ ਜਾਂਦਾ, ਹੈ ਨਾ, ਵੀ ਚਲੋ ਸਰ ਜਾਂਦਾ, ਪਰ ਰਾਤ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਹਜੇ ਪਿੰਦਰ ਹੱਸਦਾ ਸੀ, ਕਹਿੰਦਾ ਨਾ ਆਈ ਲਾਈਟ ਤਾਂ ਕਹਿੰਦਾ ਗੱਡੀ ਦੇ ਵਿੱਚ ਤੇਲ ਪਾ ਲਾਂਗੇ ਆਪਾਂ, ਵੀ ਗੱਡੀ 'ਚ ਪੈ ਜਾਵਾਂਗੇ, 300-400 ਦਾ ਤੇਲ ਮੁੱਕ ਜੂਗਾ। ਮੈਂ ਕਿਹਾ ਵੀ ਗੱਡੀ 'ਚ ਕਿੱਥੇ ਪਿਆ ਜਾਂਦਾ, ਹੈ ਨਾ। ਚਲੋ ਜੀ, ਖਵਾਉਂਦੇ ਹਾਂ ਪਿੰਦਰ ਨੂੰ ਫਰੂਟ ਤੇ ਉਸ ਤੋਂ ਬਾਅਦ ਮਿਲਦੇ ਹਾਂ ਹੁਣ ਤੁਹਾਨੂੰ।
ਬੁਰੀ ਖਬਰ ਸਾਹਮਣੇ ਆਈ ਹੈ। ਬੁਰੀ ਖਬਰ ਇਹ ਸਾਹਮਣੇ ਆਈ ਹੈ, ਉੱਥੇ ਅਧਿਆਪਕਾਂ ਦੀ ਕਮੀ ਹੈ, ਜਿਸ ਕਰਕੇ ਵਿਭਾਗ ਆਪਣੀ ਹੋਂਦ ਗੁਆ ਰਹੇ ਨੇ।
ਲੈ ਪਿੰਦਰ, ਫੜੀ।
ਉਹ ਕਿਵੇਂ? ਕਿਉਂਕਿ ਅਧਿਆਪਕਾਂ ਦੀ ਕਮੀ ਹੈ ਤਾਂ ਦੇ ਵੱਲੋਂ ਵਿਭਾਗਾਂ ਨੂੰ ਆਪਸ ਵਿੱਚ ਮਰਜ ਕੀਤਾ ਜਾ ਰਿਹਾ ਹੈ, ਜਿਵੇਂ ਕਿ ਵਿਭਾਗਾਂ ਦਾ ਆਪਸ ਵਿੱਚ ਰਲੇਵਾਂ ਕਰਕੇ ਉਸ ਨੂੰ ਇੱਕ
ਹੈਲੋ। ਹੈਲੋ। ਲਓ ਜੀ, ਪਿੰਦਰ ਨੂੰ ਫਰੂਟ ਕੱਟ ਕੇ ਦੇਣ ਤੋਂ ਬਾਅਦ ਫਿਰ ਮੈਂ ਕਿਚਨ 'ਚ ਗਈ। ਦਾਲ ਸੀਗੀ ਜਿਹੜੀ ਮਾਹਾਂ ਦੀ, ਕਾਲੇ ਮਾਂਹ ਅਤੇ ਰਾਜਮਾਂਹ ਦੋਨੋਂ ਭਿਉਂ ਕੇ ਆਈ ਸੀ। ਮੈਂ ਕਿਹਾ ਬਾਅਦ ਦੇ ਵਿੱਚ ਆ ਕੇ ਸਾਫ਼ ਕਰੂੰਗੀ ਉਹਨਾਂ ਨੂੰ, ਪਾਣੀ ਮਤਲਬ ਕਈ ਕੱਢ ਦੂੰਗੀ। ਅਤੇ ਉਸ ਤੋਂ ਬਾਅਦ ਲੱਗ ਗਈ ਸੀ ਇੱਥੇ ਕਲਰ ਲਾਉਣ, ਕਿਉਂਕਿ ਕਾਫੀ ਜ਼ਿਆਦਾ ਵਾਈਟ ਹੇਅਰ ਹੋਏ ਪਏ ਸੀ। ਇਹ ਵੀ ਇੱਕ ਪੰਗਾ ਹੀ ਆ, ਥੋੜ੍ਹੇ ਟਾਈਮ ਬਾਅਦ ਕਲਰ ਆ ਜਿਹੜਾ ਲਾਉਣਾ ਪੈਂਦਾ। ਜੇ ਤੁਹਾਡੇ ਨਾ ਘੱਟ ਵਾਲ ਹੇਅਰ ਮਤਲਬ ਵਾਈਟ ਨੇਗੇ ਤਾਂ ਤੁਸੀਂ ਸਕਿੱਪ ਕਰਿਓ, ਲਾਇਓ ਨਾ ਇਹਨੂੰ, ਬਿਲਕੁਲ ਵੀ ਨਾ ਲਾਇਓ, ਹੈ ਨਾ। ਅਤੇ ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਆਪਣਾ ਕਲਰ ਵਗੈਰਾ ਲਗਾ ਕੇ ਕਿਚਨ 'ਚ ਆ ਗਈ ਸੀਗੀ। ਉਸ ਤੋਂ ਬਾਅਦ ਇੱਥੇ ਆਹ ਦਾਲ ਸੀ, ਕਾਲੇ ਮਾਂਹ ਅਤੇ ਰਾਜਮਾਂਹ ਦੋਨੋਂ। ਇਹਦਾ ਜਿਹੜਾ ਛਿਲਕਾ ਮੈਂ ਉਤਾਰੂੰਗੀ, ਬਹੁਤ ਟੇਸਟੀ ਜਿਹੜੀ ਦਾਲ ਬਣਦੀ ਇਹ, ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ। ਜਿਹੜਾ ਇਹਦਾ ਛਿਲਕਾ ਉਹ ਉਤਾਰ ਦੂੰਗੀ। ਪਹਿਲਾਂ ਹੀ ਭਿਉਂ ਕੇ ਰੱਖਤਾ ਸੀਗੇ ਇਹਨੂੰ ਦਾਲ ਨੂੰ ਮੈਂ, 1.5 ਕੁ ਘੰਟਾ ਤਕਰੀਬਨ ਭਿੱਜੀ ਰਹੀ ਹੈ ਇਹ। ਉਸ ਤੋਂ ਬਾਅਦ ਫਿਰ ਮੈਂ ਇੱਥੇ ਨਾ ਅਲੱਗ ਬਾਲਟੀ ਲੈ ਲਈ ਸੀਗੀ, ਕਿਉਂਕਿ ਜਿਹੜੀ ਮਤਲਬ ਕਿ ਜਿਹੜੀ ਛਿਲਕਾ ਆਪਾਂ ਸਿੰਕ ਦੇ ਵਿੱਚ ਇੱਦਾਂ ਹੀ ਡੋਲਦੇ ਸੀ ਤਾਂ ਜਾ ਕੇ ਜਿਹੜੀ ਸਿੰਕ ਦੀ ਜਿਹੜੀ ਪਾਈਪ ਹੁੰਦੀ ਬਲੋਕ ਹੋ ਜਾਂਦੀ ਹੈ ਨਾ। ਤਾਂ ਕਰਕੇ ਮੈਂ ਕਿਹਾ ਵੀ ਫਿਰ ਆਪ ਨੂੰ ਪ੍ਰੋਬਲਮ ਆਊਗੀ, ਸਮੈਲ ਵਗੈਰਾ ਵੀ ਆਉਣ ਲੱਗ ਜਾਂਦੀ ਜਦੋਂ ਇੱਦਾਂ ਰੁਕ ਜਾਂਦਾ ਹੈ ਨਾ ਪਾਈਪ ਦੇ ਵਿੱਚ ਕੁਛ। ਫਿਰ ਮੈਂ ਕਿਹਾ ਵੀ ਚੱਲ ਮੈਂ ਉਹ ਕਰਦੀ ਹੈਗੀ, ਕਹਿੰਦੇ ਨੇ ਬਾਲਟੀ ਦੇ ਵਿੱਚ ਹੀ ਜਿਹੜਾ ਸੀਗਾ ਇਹਨੂੰ ਧੋ ਧੋ ਕੇ ਜਿਹੜੀ ਦਾਲ ਦਾ ਛਿਲਕਾ ਸੀ ਕੱਢ ਲਿਆ ਸੀਗਾ। ਲਓ ਜੀ, ਦਾਲ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਇਹਨੂੰ ਕੁੱਕਰ ਵਿੱਚ ਆਪਾਂ ਪਾ ਲਿਆ ਅਤੇ ਉਸ ਤੋਂ ਬਾਅਦ ਕੀ ਕਰਨਾ, ਜਿੰਨਾ ਕੁ ਆਪਾਂ ਨੂੰ ਪਾਣੀ ਲੋੜ ਮੁਤਾਬਕ ਇਹਦੇ ਵਿੱਚ ਪਾਉਂਗੀ। ਉਸ ਤੋਂ ਬਾਅਦ ਇਹ 'ਚ ਸਿਰਫ ਨਮਕ ਪਾ ਕੇ ਇਹਨੂੰ 3 ਕੁ ਸੀਟੀਆਂ ਕਾਫੀ ਨੇ, ਕਿਉਂਕਿ ਕਾਫੀ ਟਾਈਮ ਤੋਂ ਇਹ ਭਿੱਜੀ ਹੋਈ ਹੈਗੀ ਦਾਲ ਅਤੇ ਜਿਹੜੀ ਰਾਜਮਾਂਹ ਨੇ, 3 ਕੁ ਸੀਟੀਆਂ ਕਾਫੀ ਨੇਗੀਆਂ। ਉਸ ਤੋਂ ਬਾਅਦ ਫਿਰ ਤੜਕਾ ਲਾਉਂਗੀ ਅੱਜ ਸਿੰਪਲ। ਇਸ ਦੀ ਨਾ ਆਪਾਂ ਦਾਲ ਮੱਖਣੀ ਵੀ ਬਹੁਤ ਟੇਸਟੀ ਬਣਦੀ ਆ, ਉਹ ਵੀ ਬਣਾ ਸਕਦੇ ਹੈਗੇ। ਵੈਸੇ ਤਾਂ ਮੈਂ ਸ਼ੇਅਰ ਕੀਤੀ ਹੋਈ ਹੈ ਦਾਲ ਮੱਖਣੀ ਵੀ, ਪਰ ਅੱਜ ਮੈਂ ਬਿਲਕੁਲ ਉੱਦਾਂ ਹੀ ਬਣਾਊਂ ਜਿੱਦਾਂ ਆਪਾਂ ਨੋਰਮਲ ਦਾਲ ਬਣਾਉਂਦੇ ਆਂਗੇ, ਉੱਦਾਂ ਹੀ ਤੜਕਾ ਲਾਉਣਾ ਅੱਜ ਮੈਂ। ਹੈਲੋ ਜੀ, sat sri akal ji. ਹੋਰ ਸੁਣਾਓ ਜੀ ਸਾਰੇ, ਕੀ ਹਾਲ ਚਾਲ ਨੇ ਤੁਹਾਡੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ ਜੀ। ਤੇ ਤੁਸੀਂ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਇੱਥੇ ਦੂਰੀ ਵਾਰ ਨਹਾ ਚੁੱਕੀ ਅੱਜ ਮੈਂ, ਪਹਿਲਾਂ ਤਾਂ ਇਹ ਦੱਸ ਦਵਾਂ, ਦੂਜੀ ਵਾਰ ਨਹਾ ਲਈ, ਕਿਉਂਕਿ ਪਹਿਲਾਂ ਥੋੜ੍ਹਾ ਜਿਹਾ ਮੇਰੇ ਸਿਰ 'ਤੇ ਨਾ ਲੱਗਿਆ ਹੋਇਆ ਸੀਗਾ ਤੇਲ ਮੇਰੇ ਜਾਣੀ ਕਿ ਵਾਲਾਂ ਨੂੰ, ਤੇ ਫਿਰ ਜੇ ਆਪਣੇ ਵਾਲਾਂ ਨੂੰ ਤੇਲ ਲੱਗਿਆ ਹੋਇਆ ਤਾਂ ਕਲਰ ਵਧੀਆ ਨਹੀਂ ਚੜ੍ਹਦਾ, ਕਿਉਂਕਿ ਫਿਰ ਆਪਣਾ ਟਾਈਮ ਵੀ ਵੇਸਟ ਹੋ ਜਾਂਦਾ। ਪਹਿਲਾਂ ਹੀ ਗਰਮੀ ਬਹੁਤ ਜ਼ਿਆਦਾ ਗੀ ਤੇ ਮੈਂ ਤਾਂ ਪੰਗਾ ਲੈ ਲਿਆ ਪੁੱਠਾ। ਪਹਿਲਾਂ ਮੈਂ ਕਲਰ ਲਾ ਲਿਆ, ਫਿਰ ਮੈਂ ਕਿਚਨ 'ਚ ਚਲੀ ਗਈ। ਗਰਮੀ ਬਹੁਤ ਜ਼ਿਆਦਾ ਸੀ, ਮੈਨੂੰ ਤਾਂ ਡਰ ਹੀ ਸੀਗਾ ਕਿਤੇ ਫਿੰਸੀਆਂ ਵਗੈਰਾ ਨਾ ਨਿਕਲ ਜਾਣ, ਕਿਉਂਕਿ ਮੁੜਕਾ ਚੋਂ ਚੋਂ ਕੇ ਨੀਚੇ ਨੂੰ ਆ ਰਿਹਾ ਸੀ ਫੇਸ 'ਤੇ। ਇਹ ਵੀ ਕਈ ਵਾਰ ਆਪਣਾ ਨਾ ਸਾਰਾ ਕੰਮ ਖਤਮ ਕਰਕੇ ਜਾਂ ਫਿਰ ਆਰਾਮ ਨਾਲ ਬੈਠ ਕੇ ਆਪਣੇ ਰੂਮ ਦੇ ਵਿੱਚ ਹੀ ਪੱਖੇ ਨੀਚੇ ਜਾਂ ਏਸੀ ਨੀਚੇ ਹੈ ਨਾ, ਫਿਰ ਕਲਰ ਲਗਾਓ ਗਰਮੀਆਂ ਦੇ ਵਿੱਚ ਖਾਸ ਕਰਕੇ ਹੈ ਨਾ। ਤੇ ਦੂਸਰਾ ਵੀ ਜਿਹੜੇ ਆਪਣੇ ਜਦੋਂ ਵਾਲਾਂ ਨੂੰ ਨਾ ਤੇਲ ਲੱਗਿਆ ਹੁੰਦਾ ਤਾਂ ਕਲਰ ਨਹੀਂ ਚੜ੍ਹਦਾ ਹੈਗਾ। ਕੀਮਤੀ ਟਾਈਮ ਹੈ ਬਹੁਤ ਜ਼ਿਆਦਾ ਹੁਣ ਆਪਣੇ ਕੋਲ, ਇੰਨਾ ਟਾਈਮ ਕਿਸੇ ਕੋਲ ਨਹੀਂ ਹੈਗਾ ਵੀ ਹੈ ਨਾ ਦੁਬਾਰਾ ਦੁਬਾਰਾ ਲਾ ਸਕੇ। ਵੈਸੇ ਵੀ ਦੁਬਾਰਾ ਦੁਬਾਰਾ ਇਹ ਕੈਮੀਕਲ ਵੈਸੇ ਤਾਂ ਇਹ ਲਾਉਣਾ ਹੀ ਨਹੀਂ ਚਾਹੀਦਾ, ਇਹਦਾ ਛੱਡੋ ਖਹਿੜਾ। ਜਿਨ੍ਹਾਂ ਦੇ ਥੋੜ੍ਹੇ ਨੇ ਨਾ, ਮਤਲਬ ਕਿ ਵਾਲ ਬਹੁਤ ਜ਼ਿਆਦਾ ਵਾਈਟ ਨੇ, ਉਹ ਤਾਂ ਚਲੋ ਹੁਣ ਕੋਈ ਆਪਸ਼ਨ ਨਹੀਂ ਹੈਗਾ। ਮੇਰੇ ਤਾਂ ਬਹੁਤ ਛੋਟੀ ਉਮਰ ਦੇ ਵਿੱਚ ਹੀ ਵਾਈਟ ਹੇਅਰ ਆ ਗਏ ਸੀਗੇ, ਹੈਗੇ ਸੀ ਇੱਥੇ ਦੋ ਤਿੰਨ, ਪਰ ਪੱਟ ਪੱਟ ਕੇ ਮੈਂ ਆਪਣੇ ਕਾਫੀ ਕਰ ਲਏ ਹੈ ਨਾ, ਤਾਂ ਪ੍ਰੋਬਲਮ ਆ ਗਈ ਮੈਨੂੰ ਤਾਂ ਤਾਂ ਕਰਕੇ ਕਲਰ ਵਗੈਰਾ ਲਾਉਣੇ ਪੈਂਦੇ ਨੇ। ਜੇਕਰ ਤੁਹਾਡੇ ਬਿਲਕੁਲ ਹੀ ਘੱਟ ਨੇ ਨਾ, ਲਾਓ ਨਾ। ਉਸ ਤੋਂ ਵਧੀਆ ਤੁਸੀਂ ਆਮਲਾ, ਸਿੱਕਾਕਾਈ ਹੈ ਨਾ, ਇੱਦਾਂ ਇੱਕ ਜਟਾਮਾਸੀ ਆਉਂਦਾ, ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰੋ, ਜਿਹੜੀਆਂ ਵੀ ਤੁਹਾਨੂੰ ਠੀਕ ਲੱਗਦੀਆਂ ਨੇ ਇਹਨਾਂ ਵਿੱਚੋਂ ਸਾਰੀਆਂ ਹੀ ਲੈ ਲਓ ਹੈ ਨਾ। ਲੈ ਕੇ ਉਹਨਾਂ ਨੂੰ ਪਾਊਡਰ ਬਣਾਓ, ਚਾਹੇ ਉਹਨਾਂ ਨੂੰ ਉੱਦਾਂ ਭਿਉਂ ਕੇ ਹੈ ਨਾ, ਰੀਠਾ ਲੈ ਲਓ ਇਹਦੇ ਵਿੱਚ, ਰੀਠਾ ਝੱਗ ਦੀ ਵਧੀਆ ਆਪਾਂ ਨੂੰ ਉਹ ਕਰਦਾ ਹੈ ਨਾ, ਉਹਦੇ ਨਾਲ ਝੱਗ ਵਧੀਆ ਹੁੰਦੀ ਆ, ਵਧੀਆ ਨਿੱਖਰ ਜਾਂਦੇ ਨੇ। ਸਿੱਕਾਕਾਈ ਤੇ ਰੀਠਾ ਇਹ ਜ਼ਰੂਰ ਪਾਇਓ, ਆਮਲਾ ਵੀ ਜ਼ਰੂਰ ਪਾਇਓ, ਕਿਉਂਕਿ ਆਮਲਾ ਵੀ ਆਪਣੇ ਵਾਲਾਂ ਲਈ ਬਹੁਤ ਵਧੀਆ। ਆਮਲੇ ਦਾ ਤਾਂ ਜੇ ਜੂਸ ਤੁਸੀਂ ਪੀਓ ਨਾ ਇੱਕ ਢੱਕਣਾ, ਉਹ ਵੀ ਆਪਣੀ ਹੈਲਥ ਦੇ ਲਈ ਬਹੁਤ ਵਧੀਆ। ਮੈਂ ਵੀ ਦੇਖਦੀ ਮੰਗਵਾਉਂਗੀ। ਤੇ ਹੁਣ ਬਸ ਥੋੜ੍ਹੇ ਜਿਹੇ ਮੇਰੇ ਵਾਲ ਸੁੱਕ ਗਏ। ਅਵੋਇਡ ਹੀ ਕਰੋ ਜੀ ਇਹ ਜਿਹੜੇ ਕਲਰ ਵਗੈਰਾ ਨੇ, ਬਹੁਤ ਔਖਾ ਜੀ ਇਹ ਤਾਂ ਲਾਉਣੇ ਹਨਾ। ਜੇ ਨਹੀਂ ਲਾਉਂਦਾ ਬੰਦਾ ਤਾਂ ਵੀ, ਵੈਸੇ ਤਾਂ ਚਲੋ ਪਰਮਾਤਮਾ ਨੇ ਜੋ ਹਨਾ ਜਿਸ ਤਰ੍ਹਾਂ ਦੇ ਆਪਾਂ ਨੂੰ ਬਣਾਇਆ ਉਸੇ ਤਰ੍ਹਾਂ ਠੀਕ ਆ, ਪਰ ਉਮਰ ਤੋਂ ਪਹਿਲਾਂ ਜਦੋਂ ਹੋ ਜਾਂਦੇ ਨੇ ਉਦੋਂ ਤਾਂ ਬਹੁਤ ਜ਼ਿਆਦਾ ਔਖਾ ਗਾ। ਮੇਰੇ ਤਾਂ ਬਹੁਤ ਛੋਟੀ ਉਮਰ ਦੇ ਵਿੱਚ, ਸ਼ਾਇਦ ਮੇਰੇ ਤਾਂ 20 ਕੁ ਸਾਲ ਦੀ ਦੀ ਆ ਗਏ ਸੀਗੇ ਇਹ। ਤੇ ਚਲੋ ਜੀ, ਦਾਲ ਰੱਖ ਕੇ ਆਈ ਹਾਂ, ਕਾਲੀ ਮਾਹਾਂ ਦੀ ਦਾਲ ਤੇ ਰਾਜਮਾ ਦੋਨੋਂ ਮਿਕਸ ਰੱਖ ਕੇ ਆਈ ਹਾਂ। ਦਲੇ ਹੋਏ ਜਿਹੜੇ ਚਣੇ ਨੇ ਉਹ ਹੈ ਨਹੀਂ ਸੀਗੇ, ਨਹੀਂ ਤਾਂ ਮੈਂ ਉਹ ਪਾ ਲੈਣੇ ਸੀ ਵਿੱਚ ਹਨਾ, ਮਾਹਾਂ ਦੀ ਦਾਲ ਦੇ ਵਿੱਚ, ਉਹ ਵੀ ਟੇਸਟੀ ਲੱਗਦੇ ਨੇਗੇ। ਪਿੰਦਰ ਦੀ ਫਰਮਾਇਸ਼ ਸੀ, ਪਿੰਦਰ ਕਹਿੰਦਾ ਮੈਂ ਇਹ ਖਾਣੇ ਆ, ਮੈਂ ਕਿਹਾ ਚੱਲ ਬਣਾ ਦਿੰਦੇ ਆ। ਚਲੋ ਜੀ, ਥੋੜ੍ਹੇ ਕੁ ਵਾਲ ਉਹ ਨੇ ਮੇਰੇ ਗਿੱਲੇ ਹਜੇ, ਇਹਨਾਂ ਨੂੰ ਸੁਕਾ ਕੇ ਉਸ ਤੋਂ ਬਾਅਦ ਇਹਨੇ ਇੱਕ ਅੱਧਾ ਗੇੜਾ ਨਾ ਨਿਸ਼ਾਨ ਕੇ ਲਾ ਕੇ ਆਉਂਦੀ ਹਾਂ। ਹੁਣ ਆਉਂਦਾ ਹੀ ਨਹੀਂ ਹੈਗਾ, ਬਹੁਤ ਘੱਟ ਆਉਂਦਾ, ਪਰ ਵਾਲ ਸੋਹਣੇ ਹੋ ਜਾਂਦੇ ਨੇ। ਦੇਖੋ, ਵੈਸੇ ਆਏ ਨਹੀਂ ਹੈਗੇ ਵੀ ਮੇਰੇ ਸਾਰੇ ਹੀ ਨੇ, ਪਰ ਜੜ੍ਹਾਂ ਜਿਹੀਆਂ ਨੇ ਥੋੜ੍ਹੀ ਥੋੜ੍ਹੀ, ਜਿਵੇਂ ਇੱਧਰੋਂ ਜੜ੍ਹਾਂ ਜਿਹੀਆਂ ਹੋ ਗਈਆਂ, ਥੋੜ੍ਹੀ ਥੋੜ੍ਹੀ ਜੜ੍ਹਾਂ ਜਿਹੀਆਂ ਸਾਰੇ ਕਿਤੇ ਨੇ, ਇਹ ਬਹੁਤ ਔਖਾ ਹੁੰਦਾ ਗਾ। ਚਲੋ ਜੀ, ਚੱਲਦੇ ਹਾਂ ਦੁਬਾਰਾ ਕਿਚਨ 'ਚ, ਸਭ ਦਾਲ ਆ ਜਿਹੜੀ ਉਹ ਚੈੱਕ ਕਰ ਦਿਆਂਗੇ, ਕਿਤੇ ਹੋਰ ਨਾ ਥੱਲੇ ਲੱਗ ਜਾਵੇ। ਵੈਸੇ ਤਿੰਨ ਕੁ ਸੀਟੀਆਂ ਨੂੰ ਕਾਫੀ ਨੇ, ਕਿਉਂਕਿ ਕਾਫੀ ਟਾਈਮ ਤੋਂ ਭਿਉਂਤੀ ਪਈ ਸੀਗੀ। ਚਲੋ ਜੀ, ਦੇਖਦੇ ਹਾਂ।
ਲਓ ਜੀ, ਥੋੜ੍ਹੀਆਂ ਜਿਹੀਆਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਉਸ ਤੋਂ ਬਾਅਦ ਮੈਂ ਆ ਗਈ ਸੀਗੀ ਕਿਚਨ 'ਚ। ਇੱਥੇ ਬਣਾ ਰਹੀ ਸੀ ਮੈਂ ਸਰਬਤ, ਮੇਰੇ ਤੇ ਕਲੇਰ ਸਾਹਿਬ ਲਈ ਬਣਾ ਰਹੀ ਸੀਗੀ। ਪਰ ਜਦੋਂ ਮੈਂ ਲੈ ਕੇ ਗਈ, ਦੇਖਿਆ ਉੱਥੇ ਦੋ ਗਲਾਸ ਹੀ ਸੀਗੇ ਟਰੇ ਦੇ ਵਿੱਚ, ਪਰ ਜਦ ਬਾਹਰ ਲੈ ਕੇ ਗਈ ਫਿਰ ਪਿੰਦਰ ਆ ਗਿਆ। ਫਿਰ ਮੈਂ ਥੋੜ੍ਹਾ ਜਿਹਾ ਹੋਰ ਬਣਾ ਲਿਆ ਸੀ। ਇਹਨੂੰ ਮੈਂ ਕਿਹਾ ਸੀ ਵੀ ਤੂੰ ਨਾ ਪੀ ਬੇਟਾ, ਹੈ ਨਾ, ਪਰ ਇਹ ਮੰਨਿਆ ਨਹੀਂ ਹੈਗਾ, ਕਹਿੰਦਾ ਮੈਂ ਪੀਣਾ ਹੀ ਆ। ਫਿਰ ਇੱਕ ਗਲਾਸ ਹੋਰ ਬਣਾਉਣਾ ਪੈ ਗਿਆ। ਉਸ ਤੋਂ ਬਾਅਦ ਇੱਥੇ ਬਾਹਰ ਕੂਲਰ ਲਾਇਆ ਹੋਇਆ ਸੀ, ਕਲੇਰ ਸਾਹਿਬ ਕਹਿੰਦੇ ਬਾਹਰ ਬੈਠਦੇ ਆ, ਵੀ ਚਲੋ ਥੋੜ੍ਹਾ ਜਿਹਾ ਬਾਹਰ ਵੀ ਬੈਠ ਲਈਏ, ਹੈ ਨਾ। ਤੇ ਮੈਂ ਕਿਹਾ ਚਲੋ ਠੀਕ ਆ। ਉਸ ਤੋਂ ਬਾਅਦ ਇੱਥੇ ਸਰਬਤ ਪੀ ਕੇ ਇੱਥੇ ਦੇਖੋ ਲਸਣ ਸੀ ਜਿਹੜਾ ਉਹ ਛਿੱਲ ਲਿਆ ਸੀ, ਜਾਣੀ ਕਿ ਤੜਕੇ ਦੀ ਜਿਹੜੀ ਤਿਆਰੀ ਕਰਨ ਲੱਗ ਗਈ ਸੀ ਮੈਂ। ਤੇ ਬਰੀਕ ਬਰੀਕ ਕੱਟ ਲਏ ਸੀਗੇ ਪਿਆਜ਼, ਲਸਣ ਦਾ ਆਪਾਂ ਬਣਾ ਲਾਂਗੇ ਪੇਸਟ, ਇਹਦੇ ਵਿੱਚ ਆਪਾਂ ਕੁੱਟ ਲੈਂਦੇ ਹਾਂ।
ਲਓ ਜੀ, ਆਹ ਬਣਾ ਲਏ ਆਪਾਂ ਪੇਸਟ ਮੋਟਾ ਮੋਟਾ।
ਲਓ ਜੀ, ਟਾਈਮ ਇੱਥੇ 7:45 ਦੇ ਕਰੀਬ ਹੋ ਗਏ ਸੀ, 7:30 ਤੋਂ ਉੱਪਰ ਸੀ, 7:45 ਮਤਲਬ ਕਿ ਹੋ ਗਏ ਸੀਗੇ 40 ਕੁ ਮਿੰਟ 7 ਵੱਜ ਕੇ। ਤੇ ਇੱਥੇ ਰੋਟੀਆਂ ਸੀਗੀਆਂ ਜਿਹੜੀ ਮੈਂ ਬਣਾ ਲਈਆਂ ਸੀਗੀਆਂ। ਮੈਂ ਨਾ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ ਵੀ ਥੋੜ੍ਹਾ ਜਿਹੀ ਹਵਾ ਜਿਹੀ ਨਿਕਲ ਜਾਵੇ, ਕਿਉਂਕਿ ਜੇ ਗਰਮ ਗਰਮ ਡੱਬੇ ਦੇ ਵਿੱਚ ਬੰਦ ਕਰ ਦਿੰਦੇ ਹਾਂ ਤਾਂ ਫਿਰ ਜ਼ਿਆਦਾ ਪੌਣਾ ਵੀ ਗਿੱਲਾ ਹੋ ਜਾਂਦਾ ਤੇ ਡੱਬਾ ਵੀ, ਹੈ ਨਾ, ਜਿਹੜਾ ਜੋ ਮਤਲਬ ਕਿ ਚਪਾਤੀ ਬਾਕਸ ਹੁੰਦਾ ਨਾ, ਉਹ ਵੀ ਗਿੱਲਾ ਹੋ ਜਾਂਦਾ, ਹੌਟ ਪੋਟ। ਤੇ ਮੈਂ ਥੋੜ੍ਹਾ ਟਾਈਮ ਇਹਨਾਂ ਨੂੰ ਵੀ ਜਾਣੀ ਕਿ ਪਹਿਲਾਂ ਜਦੋਂ ਬਣਾਉਣੀ ਇੱਦਾਂ ਹੀ ਰੱਖ ਲੈਂਦੀ ਹਾਂ, ਫਿਰ ਬਾਅਦ ਦੇ ਵਿੱਚ ਲਪੇਟ ਕੇ ਡੱਬੇ ਵਿੱਚ ਬੰਦ ਕਰ ਦਿੰਦੇ ਹਾਂ ਆਪਾਂ, ਹੈ ਨਾ, ਹੌਟ ਪੋਟ ਦੇ ਵਿੱਚ। ਤੇ ਚਲੋ ਜੀ, ਇਹ ਕੰਮ ਵੀ ਹੋ ਗਿਆ। ਤੇ ਉਸ ਤੋਂ ਬਾਅਦ ਹੁਣ ਲਾ ਰਹੀ ਹਾਂ ਤੜਕਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਗਰਮੀ ਬਹੁਤ ਜ਼ਿਆਦਾ ਗੀ, ਵੀ ਪਹਿਲਾਂ ਮੈਨੂੰ ਇਹ ਹੁੰਦਾ ਵੀ 7:30 ਵਜੇ ਤੱਕ ਮੈਂ ਆਪਣੇ ਜਿਹੜੇ ਮਤਲਬ ਕਿ ਫੁਲਕੇ ਜਾਣੀ ਕਿ ਰੋਟੀਆਂ ਬਣਾ ਕੇ ਰੱਖਦਾ, ਵੀ ਬਾਅਦ ਦੇ ਵਿੱਚ ਜਿਹੜਾ ਕੰਮ ਹੋ ਜੇ, ਸਬਜ਼ੀ ਮੇਰੀ ਕੱਚੀ ਪੱਕੀ ਹੁੰਦੀ, ਮੈਂ ਬਾਅਦ ਦੇ ਵਿੱਚ ਸੇਕ ਲਵਾ ਲੈਂਦੀ ਹਾਂ। ਪਰ ਇੱਕ ਵਾਰ ਮੈਨੂੰ ਇਹ ਹੁੰਦਾ ਵੀ 7:30 ਵਜੇ ਤੋਂ ਬਾਅਦ ਵੀ ਮੈਂ ਕਿਚਨ ਤੋਂ ਬਾਹਰ ਹੋ ਜਾਵਾਂ, ਮੈਨੂੰ ਇਹ ਹੁੰਦਾ ਗਾ, ਹੈ ਨਾ, ਗਰਮੀ ਬਹੁਤ ਜ਼ਿਆਦਾ ਗੀ। ਤੇ ਲਓ ਜੀ, ਇੱਧਰ ਆਪਾਂ ਤੜਕੇ ਲਈ ਫਰਾਈ ਪੈਨ ਵੀ ਰੱਖ ਲਿਆ ਸੀਗਾ, ਨਾਲ ਹੀ ਇੱਥੇ ਸੀਗੀ ਮਲਾਈ, ਸੁਬਾਹ ਤੋਂ ਮੈਂ ਬਾਹਰ ਕੱਢ ਕੇ ਰੱਖੀ ਹੋਈ ਸੀ ਰੂਮ ਟੈਂਪਰੇਚਰ ਦੇ ਵਿੱਚ, ਵੀ ਨਾਲ ਨਾਲ ਇਹਨੂੰ ਮਲਾਈ ਨੂੰ ਵੀ ਚਲਾ ਦੂੰਗੀ, ਮਲਾਈ ਦਾ ਕੰਮ ਵੀ ਹੋ ਜੂ। ਗਰਮ ਆਪਾਂ ਮੱਖਣ ਸਵੇਰੇ ਕਰ ਲਵਾਂਗੇ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ, ਬਾਕੀ ਠੰਡਾ ਹੋਣ 'ਤੇ ਵੀ ਟਾਈਮ ਲੱਗੂ, ਘੀ ਨੂੰ ਫਿਰ ਟਾਈਮ ਲੱਗ ਜਾਣਾ, ਹੈ ਨਾ। ਇੰਨਾ ਕੁ ਟਾਈਮ ਕਿਚਨ ਦੇ ਵਿੱਚ ਸ਼ਾਮ ਦੇ ਟਾਈਮ ਨਹੀਂ ਰੁਕਿਆ ਜਾਂਦਾ, ਹੈ ਨਾ। ਲਓ ਜੀ, ਨਾਲ ਨਾਲ ਇੱਥੇ ਮਲਾਈ ਵੀ ਚੱਲ ਰਹੀ ਸੀਗੀ ਤੇ ਤੜਕੇ ਦੀ ਵੀ ਤਿਆਰੀ ਕਰ ਰਹੀ ਸੀ ਨਾਲ ਨਾਲ, ਜਿਵੇਂ ਕਿ ਇੱਥੇ ਤੜਕੇ ਨੂੰ ਵੀ ਦੇਖ ਰਹੀ ਸੀ ਮੈਂ ਨਾਲ ਨਾਲ, ਹੈ ਨਾ, ਕੜਛੀ ਮਾਰ ਰਹੀ ਸੀ। ਤੇ ਇੱਥੇ ਤੜਕਾ ਹੋ ਗਿਆ ਸੀਗਾ। ਅੱਜ ਟਮਾਟਰ ਵੀ ਨਹੀਂ ਸੀਗਾ ਮੇਰੇ ਕੋਲ, ਅੱਜ ਬਿਲਕੁਲ ਹੀ ਸਿੰਪਲ ਜਿਹਾ ਜਿਹੜਾ ਤੜਕਾ ਦਾਲ ਨੂੰ ਲਾਇਆ, ਪਰ ਦਾਲ ਇੰਨੀ ਕੁ ਜ਼ਿਆਦਾ ਟੇਸਟੀ ਬਣੀ ਸੀ ਨਾ, ਇਹ ਬਹੁਤ ਟੇਸਟੀ ਬਣੀ ਸੀ। ਜਿਵੇਂ ਆਪਾਂ ਨਾ ਛਿਲਕਾ ਉਤਾਰ ਲਈਏ ਤਾਂ ਇਹ ਹੋਰ ਵੀ ਟੇਸਟੀ ਬਣਦੀ ਆ। ਤੇ ਦਾਲ ਮੱਖਣੀ ਵੀ ਵੈਸੇ ਸ਼ੇਅਰ ਕੀਤੀ ਹੋਈ ਹੈ, ਉਹ ਵੀ ਬਹੁਤ ਟੇਸਟੀ ਲੱਗਦੀ, ਪਰ ਉਹਦੇ ਵਿੱਚ ਥੋੜ੍ਹੀਆਂ ਜਿਹੀਆਂ ਹੈਵੀ ਚੀਜ਼ਾਂ, ਕਾਫੀ ਟਮਾਟਰ ਹੋ ਗਏ, ਮੱਖਣ ਹੋ ਗਿਆ, ਹੈ ਨਾ, ਤੇ ਕਾਫੀ ਚੀਜ਼ਾਂ ਪੈਂਦੀਆਂ ਨੇ, ਹੈ ਨਾ, ਤੇ ਉਹ ਦਾਲ ਮੱਖਣੀ ਬਣ ਜਾਂਦੀ ਹੈ। ਤੇ ਲਓ ਜੀ, ਇੱਥੇ ਮਲਾਈ ਨਹੀਂ ਆਈ ਸੀ ਕਿਉਂਕਿ ਜ਼ਿਆਦਾ ਹੋ ਗਿਆ, ਮਲਾਈ ਗਰਮ ਹੋ ਗਈ ਸੀ ਜ਼ਿਆਦਾ, ਕਿਉਂਕਿ ਉਹ ਸੁਬਾਹ ਤੋਂ ਬਾਹਰ ਰੱਖੀ ਹੋਈ ਸੀ ਨਾ ਕੱਢ ਕੇ, ਤੇ ਇਹਦੇ ਵਿੱਚ ਥੋੜ੍ਹੀ ਜਿਹੀ ਬਰਫ਼ ਪਾ ਕੇ ਫਿਰ ਨਾਲ ਦੀ ਨਾਲ ਮੱਖਣ ਇਕੱਠਾ ਹੋ ਜਾਂਦਾ ਗਾ। ਤੇ ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀ, ਉਹ ਕਹਿੰਦੇ ਸੀਗੇ ਵੀ ਮੈਨੂੰ ਦੱਸਿਓ ਦੀਦੀ ਪਨੀਰ ਕਿਵੇਂ ਬਣਦਾ। ਜਿਵੇਂ ਕਿ ਦੇਖੋ ਭੈਣੇ, ਹੁਣ ਇੱਥੇ ਨਾ ਮਤਲਬ ਕਿ ਆਹ ਹੈਗਾ ਜਿਹੜਾ ਲੱਸੀ ਹੈਗੀ, ਜਿਹੜਾ ਹੁਣ ਆਪਾਂ ਮਤਲਬ ਕੱਢ ਲਵਾਂਗੇ। ਹੁਣ ਦੇਖੋ ਮੱਖਣ ਹੈ ਨਾ, ਬਾਹਰ ਬਾਅਦ ਦੇ ਵਿੱਚ ਜਿਹੜਾ ਦੁੱਧ ਜਿਹਾ ਰਹਿ ਜੂਗਾ, ਜਾਣੀ ਕਿ ਲੱਸੀ, ਉਹ ਜੇ ਠੰਡਾ ਤਾਂ ਮਤਲਬ ਕਿ ਠੰਡੀ ਲੱਸੀ ਹੈ ਨਾ, ਤਾਂ ਉਹਨੂੰ ਗਰਮ ਰੱਖਾਂਗੇ, ਉਹਨੇ ਨਹੀਂ ਫਟਣਾ ਹੈਗਾ, ਪਨੀਰ ਨਹੀਂ ਬਣਨਾ। ਤੁਸੀਂ ਉਹਨੂੰ ਰੂਮ ਟੈਂਪਰੇਚਰ ਦੇ ਵਿੱਚ ਲਿਆਓ, ਉਸ ਤੋਂ ਬਾਅਦ ਫਿਰ ਆਪਣਾ ਜਿਹੜਾ ਪਨੀਰ ਬਣਾ ਸਕਦੇ ਹੋ। ਦਾਲ ਵੀ ਬਣ ਗਈ ਸੀ ਅਤੇ ਉਸ ਤੋਂ ਬਾਅਦ ਜਿਹੜੀ ਇਹ ਕਾਲੇ ਮਾਂਹ ਸੀਗੇ, ਇਹ ਦਾਲ ਮੈਂ ਨਾ ਬਾਹਰ ਇਹਨੂੰ ਧੁੱਪ ਲਵਾਈ ਸੀ, ਕਿਉਂਕਿ ਇਹਨੂੰ ਇਹ ਹੋਈ ਮਾਹਾਂ ਦੀ ਦਾਲ ਹੋਈ, ਜਿਵੇਂ ਕਿ ਰਾਜਮਾਂਹ ਹੋਏ, ਇੱਕ ਚਣੇ ਹੋ ਗਏ ਜਿਹੜੇ ਦਲੇ ਹੋਏ ਚਣੇ ਹੁੰਦੇ ਨੇ ਹੈ ਨਾ, ਇਹਨਾਂ ਨੂੰ ਬਹੁਤ ਜਲਦੀ ਢੋਰਾ ਜਿਹੜਾ ਪੈਂਦਾ ਗਾ, ਇਹਨਾਂ ਨੂੰ ਧੁੱਪ ਵਗੈਰਾ ਲਵਾਉਣੀ ਪੈਂਦੀ ਹੈਗੀ। ਅਤੇ ਲਓ ਜੀ, ਉਸ ਤੋਂ ਬਾਅਦ ਆਪਾਂ ਕੰਟੇਨਰ ਵਿੱਚ ਬੰਦ ਕਰਕੇ ਰੱਖਦੇ। ਹੋ ਸਕੇ ਤਾਂ ਇਹ ਥੋੜ੍ਹੀਆਂ ਹੀ ਲੈ ਕੇ ਆਓ ਦਾਲਾਂ, ਕਿੱਲੋ ਕਿੱਲੋ ਹੀ ਲੈ ਕੇ ਆਓ ਹੈ ਨਾ, ਕਿਉਂਕਿ ਫਿਰ ਇਹ ਹੋ ਜਾਂਦਾ ਵੀ ਖਰਾਬ ਹੋ ਗਈਆਂ ਤਾਂ ਫਿਰ ਪੈਸੇ ਵੀ ਵੇਸਟ ਹੀ ਜਾਂਦੇ ਨੇ ਲੱਗੇ ਹੋਏ। ਉਸ ਤੋਂ ਬਾਅਦ ਦੇਖੋ ਇੱਥੇ ਮੱਖਣ ਸੀ ਜਿਹੜਾ ਮੈਂ ਕੱਢ ਲਿਆ ਸੀਗਾ, ਇਹਨੂੰ ਲਾ ਦੂੰਗੀ ਫਰਿੱਜ ਦੇ ਵਿੱਚ। ਅਤੇ ਬਾਕੀ ਦਾ ਕੰਮ ਜਿਹੜਾ ਹੋਊਗਾ ਹੁਣ ਸਵੇਰੇ ਹੋ ਜਾਊਗਾ, ਮੱਖਣ ਗਰਮ ਕਰਨ ਦਾ ਵੀ, ਦਾਲ ਦਾ ਹੋ ਗਿਆ ਕੰਮ, ਤੜਕਾ ਵਗੈਰਾ ਲੱਗ ਗਿਆ। ਅਤੇ ਲਓ ਜੀ, ਮੱਖਣ ਆਪਾਂ ਰੱਖਦੇ ਹਾਂ ਫਰਿੱਜ 'ਚ ਅਤੇ ਜਿਹੜੀ ਆ ਲੱਸੀ ਬਚ ਗਈ, ਇਹਨੂੰ ਰੂਮ ਟੈਂਪਰੇਚਰ 'ਤੇ ਆਉਣ ਤੋਂ ਬਾਅਦ ਹੀ ਤੁਸੀਂ ਇਹਦਾ ਪਨੀਰ ਬਣਾਇਓ, ਕਿਉਂਕਿ ਮੇਰੇ ਕੋਲ ਇਹ ਥੋੜ੍ਹੀ ਜਿਹੀ ਕਾਫੀ ਦਿਨਾਂ ਦੀ ਹੈਗੀ ਜਿਹੜੀ ਇਹ ਮਲਾਈ ਹੈਗੀ, ਜਾਣੀ ਕਿ ਹੈ ਨਾ 20 ਦਿਨਾਂ ਦੀ ਤੁਸੀਂ ਕਹਿ ਲਓ ਵੀ ਹੋਊਗੀ ਉਹ ਹੋਊਗੀ। ਫਿਰ ਮੈਨੂੰ ਇਹ ਸੀ ਵੀ ਗਰਮੀ ਬਹੁਤ ਜ਼ਿਆਦਾ, ਵੀ ਸਮੈਲ ਵਗੈਰਾ ਨਾ, ਸਾਡੇ ਨਾ ਲਾਈਟ ਦਾ ਕੱਟ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਬਹੁਤ ਲੱਗਦਾ। ਫਿਰ ਮੈਨੂੰ ਇਹ ਸੀ ਵੀ ਥੋੜ੍ਹਾ ਕੌੜਾ ਕਾੜਾ ਨਾ ਬਣ ਜਾਵੇ ਪਨੀਰ, ਤਾਂ ਕਰਕੇ ਮੈਂ ਬਣਾਇਆ ਨਹੀਂ ਸੀਗਾ ਪਨੀਰ। ਜਿੱਦਣ ਕਦੇ ਫਿਰ ਮਤਲਬ ਥੋੜ੍ਹੇ ਦਿਨਾਂ ਦਾ ਮਤਲਬ ਹੋਇਆ ਨਾ, ਥੋੜ੍ਹੇ ਦਿਨਾਂ ਦੀ ਮਲਾਈ ਹੋਈ, ਉਸ ਦਿਨ ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰ ਵੀ ਕਿਸ ਤਰ੍ਹਾਂ ਪਨੀਰ ਨਿਕਲਿਆ। ਪਰ ਜੇ ਤੁਹਾਡੇ ਕੋਲ 10 ਦਿਨਾਂ ਦਾ ਜਾਂ ਹੈ ਨਾ ਕਹਿ ਲਈਏ ਆਪਾਂ ਮਲਾਈ ਹੈ 10 ਦਿਨਾਂ ਦੀ, ਉਹਦੇ ਵਿੱਚੋਂ ਤੁਸੀਂ ਕੱਢ ਸਕਦੇ ਹੋ, ਕਿਉਂਕਿ ਹੁਣ ਫਰਿੱਜ ਬੰਦ ਹੋ ਜਾਂਦਾ, ਜਦੋਂ ਲਾਈਟ ਚਲੀ ਜਾਂਦੀ ਫਿਰ ਫਰਿੱਜ ਦੇ ਵਿੱਚੋਂ ਆਮ ਗੱਲ ਹੈ ਵੀ ਸਮੈਲ ਆਉਣ ਲੱਗ ਜਾਂਦੀ। ਜੇ ਪੂਰਾ ਦਿਨ ਫਰਿੱਜ ਬੰਦ ਆ ਜਾਂ ਪੂਰੀ ਰਾਤ ਫਰਿੱਜ ਬੰਦ ਆ ਗਰਮੀ ਦੇ ਵਿੱਚ, ਤਾਂ ਇੱਕ ਸਮੈਲ ਜਿਹੀ ਆ ਜਾਂਦੀ ਹੈ, ਜਿਹੜਾ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ, ਦੇਖੋ ਫਿਰ ਉਹ ਹੋ ਜਾਂਦਾ ਹੈ ਨਾ। ਅਤੇ ਤਾਂ ਕਰਕੇ ਮੈਂ ਇਸ ਵਾਰ ਨਹੀਂ ਬਣਾਇਆ, ਮੈਂ ਦਾਣੇ ਦੇ ਵਿੱਚ ਮੱਝਾਂ ਨੂੰ ਹੀ ਪਾਤਾ ਸੀਗਾ ਇਹ ਹੈ ਨਾ, ਜਿਹੜਾ ਲੱਸੀ ਸੀ ਯਾਨੀ ਕਿ।
ਮੈਨੂੰ ਪਸੀਨਾ ਆਇਆ, ਕਿੰਨਾ ਪਸੀਨਾ ਆਇਆ, ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ ਨਾ, ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ। ਚਲੋ ਜੀ, 8:05 ਹੋ ਗਏ, ਹੁਣ ਮੈਂ ਕਿਚਨ ਤੋਂ ਫ੍ਰੀ ਹਾਂ। ਖਾਣਾ ਵੈਸੇ ਹਜੇ ਕਿਸੇ ਨੇ ਵੀ ਨਹੀਂ ਖਾਧਾ ਹੈਗਾ, ਖਾਣਾ ਹਜੇ ਖਾਣਾਗਾ, ਪਰ ਬਣਾ ਕੇ ਮੈਂ ਰੱਖਿਆ ਹੀ ਸਾਰਾ ਕੁਛ, ਆਪਣਾ ਕੰਮ ਕਰਿਆ ਹੀ। ਮਲਾਈ ਹੈ ਜਿਹੜੀ ਆਪਾਂ ਸਵੇਰੇ ਗਰਮ ਕਰ ਲਾਂਗੇ ਸਵੇਰੇ ਘੀ। ਤੇ ਹੁਣ ਦੇਖੋ ਪਸੀਨਾ, ਹਾਏ ਹਾਏ ਸਾਰਾ ਪਸੀਨਾ। ਵੈਸੇ ਚੰਗਾ ਹੀ ਆ, ਨਿਕਲਣਾ ਵੀ ਜ਼ਰੂਰੀ ਆ ਹਨਾ। ਤੇ ਚਲੋ ਜੀ, ਹੁਣ ਥੋੜ੍ਹੀ ਜਿਹੀ ਦੇਰ ਬੈਠੂੰਗੀ, ਰੈਸਟ ਕਰੂੰਗੀ, ਉਸ ਤੋਂ ਬਾਅਦ ਨਹਾਉਂਗੀ, ਫਿਰ ਖਾਣਾ ਖੂਣਾ ਖਾਵਾਂਗੇ ਤੇ ਫਿਰ ਦੇਖਦੇ ਹਾਂ ਹੁਣ ਕਿੰਨਾ ਕੁ ਵੀਡੀਓ ਅੱਗੇ ਕੰਟੀਨਿਊ ਹੋ ਸਕਦਾ ਹੋਊਗਾ ਕਿ ਨਾ ਹੋਊਗਾ ਹਨਾ, ਉਹ ਦੇਖਦੇ ਆਂਗੇ ਹੁਣ। ਚਲੋ ਜੀ, ਫਿਲਹਾਲ ਤਾਂ ਪੱਖਾ ਲੱਗਿਆ ਹੋਇਆ, ਬੈਠਦੇ 2 ਮਿੰਟ।
ਆਖਣ ਜੀਉ ਵਿਸਰੈ ਨਾਹਿ ਆਖਣ ਔਖਾ ਸਾਚਾ ਨਾਉ।
ਲਾਈਟ ਵੀ ਜਿਹੜੀ ਚਲੀ ਗਈ ਹੈਗੀ।
Hello everyone, good morning ਜੀ ਸਾਰਿਆਂ ਨੂੰ। ਨੈਕਸਟ ਮਾਰਨਿੰਗ ਜਿਹੜੀ ਹੋ ਚੁੱਕੀ ਹੈ ਜੀ, ਸਵੇਰ ਸਵੇਰ ਦਾ ਟਾਈਮ ਆ ਤੇ ਚਿੜੀਆਂ ਦੀ ਜਿਹੜੀ ਚਹਿਲ ਪਹਿਲ ਹੋ ਗਈ ਹੈ ਸ਼ੁਰੂ। ਤੇ ਇੱਕ ਚਿੜੀ ਇੱਥੇ ਆਪਣੇ ਦੋ ਚਿੜੀਆਂ ਨੇ ਜੀ, ਛੋਟੀਆਂ ਛੋਟੀਆਂ ਨੇ ਬਿਲਕੁਲ। ਮੈਨੂੰ ਉਹਨਾਂ ਦਾ ਨਾਮ ਤਾਂ ਨਹੀਂ ਪਤਾ ਵੀ ਉਹਨਾਂ ਦਾ ਕੀ ਨਾਮ ਆ, ਪਰ ਉਹਨਾਂ ਨੇ ਨਾ ਆਪਣੇ ਘਰ ਬਣਾਇਆ। ਘਰ ਦੇ ਆਪਣੇ ਇੱਕ ਇੱਥੇ ਨਾ ਮੇਰਾ ਲੱਗਿਆ ਹੋਇਆ ਗਾ, ਆਹ ਦੇਖੋ ਇੱਥੇ ਇੱਕ ਲੱਗਿਆ ਹੋਇਆ ਸੀਗਾ ਦਰਖਤ ਦੀ ਤਰ੍ਹਾਂ ਹੀ ਹੈ ਇਹ ਕਨੇਰ, ਉਸ 'ਤੇ ਨਾ ਇੰਨਾ ਸੋਹਣਾ ਇਹਨੇ ਆਲ੍ਹਣਾ ਬਣਾਇਆ। ਤੇ ਚਿੜੀ ਆ ਜਿਹੜੀ ਦੇਖੋ ਕਿੰਨਾ ਮਤਲਬ ਕਿ ਇੱਥੇ ਪਤਾ ਨਹੀਂ ਇਹਨੇ ਕੀ ਲਿਆ ਹੋਇਆ ਆਪਣੀ ਚੁੰਝ ਦੇ ਵਿੱਚ, ਘਾਹ ਫੂਸ ਜਿਹਾ ਲੈ ਲੈ ਕੇ ਆਉਂਦੀ। ਇੰਨਾ ਘੈਂਟ ਇਹਨੇ ਘਰ ਬਣਾਇਆ ਆਪਣਾ, ਮੈਂ ਤਾਂ ਨਾ ਸੋਚ ਕੇ ਵੀ ਹੈਰਾਨ ਆ ਵੀ ਕਿੰਨੀ ਪਿਆਰੀ ਨਿੱਕੀ ਜਿਹੀ ਚੁੰਝ ਦੇ ਨਾਲ ਇਹਨੇ ਇੰਨਾ ਸੋਹਣਾ ਆਪਣਾ ਆਲ੍ਹਣਾ ਬਣਾਇਆ, ਇੰਨਾ ਕੁ ਜ਼ਿਆਦਾ ਸੋਹਣਾ। ਮੈਂ ਤਾਂ ਮਤਲਬ ਕੁਦਰਤ 'ਤੇ ਹੈਰਾਨ ਆ ਵੀ ਦੇਖ ਲਓ ਕੁਦਰਤ ਦੇ ਰੰਗ ਹੈ ਨਾ। ਨਿੱਕੀ ਜਿਹੀ ਇਹਦੀ ਚੁੰਝ ਆ, ਨਿੱਕੀ ਜਿਹੀ ਬਿਲਕੁਲ ਇਹ ਚਿੜੀ ਹੈਗੀ ਆ, ਵੀ ਇੰਨਾ ਸੋਹਣਾ ਇਹਨੇ ਆਪਣੀ ਚੁੰਝ ਦੇ ਨਾਲ ਪੁਣ ਪੁਣ ਕੇ ਤੀਲਾ ਤੀਲਾ ਲੈ ਕੇ ਇੰਨਾ ਸੋਹਣਾ ਇਹਨੇ ਆਲ੍ਹਣਾ ਬਣਾਇਆ ਗਾ। ਪਰ ਇਹ ਡਰਦੀ ਬਹੁਤ ਜ਼ਿਆਦਾ ਗੀ ਹੈ ਨਾ, ਜਦ ਵੀ ਮੈਂ ਉੱਧਰ ਜਾਂਦੀ ਹਾਂ ਨੇ ਉਹਦੀ ਨਾਲ ਦੀ ਨਾਲ ਆਪਣੇ ਆਲ੍ਹਣੇ ਦੇ ਵਿੱਚੋਂ ਉੱਡ ਜਾਣਾ। ਪਰ ਆਹ ਦੇਖੋ ਇੱਥੇ ਇਹ ਸ਼ਾਇਦ ਘਾਹ ਲੈ ਕੇ ਆਈ ਆ ਤੇ ਇੱਥੇ ਹੁਣ ਆਹ ਉਰੇ ਇਹਨੇ ਆਲ੍ਹਣਾ ਪਾਇਆ, ਇੰਨਾ ਸੋਹਣਾ ਆਪਣਾ ਘਰ ਬਣਾਇਆ। ਮੈਂ ਤੁਹਾਨੂੰ ਜਦੋਂ ਚਿੜੀ ਉੱਡ ਗਈ ਨਾ ਫਿਰ ਤੁਹਾਨੂੰ ਦਿਖਾਉਣੀ ਆ ਵੀ ਜਿਹੜਾ ਇਹਨੇ ਘਰ ਬਣਾਇਆ, ਮੈਂ ਬਹੁਤ ਘੈਂਟ। ਪਰ ਜਦੋਂ ਰਾਤ ਨੂੰ ਇਹ ਬਾਹਰ ਜਾਂਦੀਆਂ ਨੇ ਜਾਂ ਦਿਨ ਦੇ ਵਿੱਚ ਉਹਨੂੰ ਬੰਦ ਕਰਕੇ ਜਾਂਦੀਆਂ ਨੇ, ਇਹ ਵੀ ਦੇਖ ਲਓ ਹੈ ਨਾ, ਇਹਨਾਂ ਨੂੰ ਇੰਨਾ ਵੀ ਪਤਾ ਹੈ। ਆਹ ਦੇਖੋ ਇੰਨਾ ਸੋਹਣਾ ਘਰ ਬਣਾਇਆ, ਮੈਂ ਹੈਰਾਨ ਆ ਵੀ ਕੁਦਰਤ ਦੇ ਰੰਗ ਦੇਖੋ ਹੈ ਨਾ, ਇੱਕ ਨਿੱਕੀ ਜਿਹੀ ਚੁੰਝ ਨਾਲ ਦੇਖੋ ਕਿੰਨਾ ਪਿਆਰਾ ਇਹਨੇ ਆਪਣਾ ਘਰ ਬਣਾਇਆ। ਲਓ ਜੀ, ਉਸ ਤੋਂ ਬਾਅਦ ਇਹ ਦੂਸਰੀ ਵਾਰ ਦੀ ਬਣ ਰਹੀ ਹੈਗੀ ਚਾਹ। ਕਲੇਰ ਸਾਹਿਬ ਜਾ ਰਹੇ ਸੀ ਇੱਥੇ ਕਿਤੇ, ਤੇ ਸਵੇਰ ਟਾਈਮ ਮੈਂ ਦੁੱਧ ਵੀ ਉਬਾਲਤਾ ਸੀਗਾ, ਕੱਪੜੇ ਵੀ ਸ਼ਾਇਦ ਇੱਥੇ ਧੋ ਲਏ ਸੀਗੇ, ਬਾਹਰ ਦਾ ਕੰਮ ਵੀ ਹੋ ਗਿਆ ਸੀ, ਸ਼ਾਇਦ ਅੰਦਰ ਅੰਦਰ ਦਾ ਰਹਿ ਗਿਆ ਸੀ ਜਾਂ ਨਾਸ਼ਤਾ ਰਹਿ ਗਿਆ ਸੀ ਸਾਡਾ ਹੈ ਨਾ। ਤੇ ਕਿਉਂਕਿ ਦੂਸਰੀ ਵਾਰ ਚਾਹ ਪੀ ਲਈ ਸੀ, ਫਿਰ ਨਾਸ਼ਤੇ ਦਾ ਵੀ ਮਨ ਨਹੀਂ ਸੀਗਾ, ਭੁੱਖ ਹੀ ਨਹੀਂ ਸੀ, ਚਾਹ ਨਾਲ ਭੁੱਖ ਮਰ ਜਾਂਦੀ ਹੈ ਨਾ। ਕਿਉਂਕਿ ਫਿਰ ਜਦੋਂ ਚਾਹ ਬਣਦੀ ਹੈ ਤਾਂ ਇਹ ਹੁੰਦਾ ਵੀ ਹਾਂ ਇੱਕ ਘੁੱਟ ਮੈਂ ਵੀ ਲੈ ਲੂੰ, ਇੱਕ ਘੁੱਟ ਮੈਂ ਵੀ ਲੈ ਲੂੰ, ਇੱਦਾਂ ਇੱਦਾਂ ਕਰਦੇ ਨੇ ਸਾਰੇ ਜਾਣੇ ਹੈ ਨਾ। ਚਲੋ ਜੀ, ਚਾਹ ਵੀ ਬਣ ਗਈ ਤੇ ਦੁੱਧ ਨੂੰ ਵੀ ਅੰਦਰ ਰੱਖੂੰਗੀ ਵੀ ਥੋੜ੍ਹਾ ਠੰਡਾ ਹੋਣ ਤੋਂ ਬਾਅਦ ਫਰਿੱਜ ਦੇ ਵਿੱਚ ਰੱਖੂੰਗੀ, ਕਿਉਂਕਿ ਲਾਈਟ ਦਾ ਫਿਰ ਕੋਈ ਭਰੋਸਾ ਨਹੀਂ ਵੀ ਕਿਹੜੇ ਟਾਈਮ ਚਲੀ ਜਾਵੇ ਹੈ ਨਾ। ਵੈਸੇ ਹੋ ਜਾਊਗਾ ਹੱਲ, ਕਹਿੰਦੇ ਨੇ ਧਰਨਾ ਵਗੈਰਾ ਦੇ ਰਹੇ ਨੇ। ਤੇ ਲਓ ਜੀ, ਆਹ ਆਪਾਂ ਘੜਾ ਸੀ ਜਿਹੜਾ ਪਾਣੀ ਦਾ, ਇਹਦੇ ਵਿੱਚ ਨਮਕ ਪਾਤਾ, ਇਹਨੂੰ ਹੁਣ 2-3 ਘੰਟੇ ਲਈ ਛੱਡ ਦਾਂਗੇ, ਬਾਅਦ ਦੇ ਵਿੱਚ ਭਰਾਂਗੇ, ਫਿਰ ਬਹੁਤ ਜ਼ਿਆਦਾ ਜਿਹੜਾ ਠੰਡਾ ਪਾਣੀ ਰਹਿੰਦਾ ਹੈਗਾ ਹੈ ਨਾ।
ਚਲੋ ਜੀ, ਇਸ ਵਲੌਗ ਦਾ ਐਂਡ ਕਰਦੇ ਆ, ਮਿਲਦੇ ਆ ਕੱਲ ਨੂੰ ਵਧੀਆ।